ਓ ਜਿੱਥੇ ਮੁੱਕਦੀ ਮਜਨੂਆਂ ਰਾਂਝਿਆਂ ਦੀ, ਉੱਥੋਂ ਸ਼ੁਰੂ ਹੁੰਦੀ ਦਾਸਤਾਨ ਸਾਡੀ। ਸਾਡੇ ਲੜਦਿਆਂ ਲੜਦਿਆਂ ਸਿਰ ਲੈ ਗਏ, ਸਾਡੇ ਜਿਸਮ ਚੋਂ ਗਈ ਨਾ ਜਾਨ ਸਾਡੀ। ਮਰਨ ਵਾਸਤੇ ਆਪਣੀ ਅਣਖ ਪਿੱਛੇ ਰੀਝ ਰਹੀ ਏ ਸਦਾ ਜ਼ਬਾਨ ਸਾਡੀ। ਹੁੰਦਾ ਰਿਹਾ ਏ ਡੱਕਰੇ ਜਿਸਮ ਸਾਡਾ, ਇਹ ਪਰ ਸੀ ਨਾ ਗਿਆ ਜ਼ਬਾਨ ਸਾਡੀ। ਉਹ ਤਰਦੇ ਲੋਕ ਪਏ ਨੇ ਚਿਨਾਏ ਅੰਦਰ, ਅਸੀਂ ਲਹੂ ਅੰਦਰ ਲਾਈਆਂ ਤਾਰੀਆਂ ਨੇ। ਸਾਡੇ ਪਿਆਰ ਨੂੰ ਪਰਖਿਆ ਰੰਬੀਆਂ ਨੇ, ਸਾਡੇ ਇਸ਼ਕ ਨੂੰ ਪਰਖਿਆ ਆਰੀਆਂ ਨੇ। ਕਰਨ ਵਾਸਤੇ ਦੂਰ ਪਿਆਸ ਆਪਣੀ, ਅਸੀਂ ਖੂਹ ਕੁਰਬਾਨੀ ਦਾ ਗੇੜਦੇ ਰਹੇ। ਲੱਭਣ ਲਈ ਅਸਲੀ ਸੋਮਾ ਜ਼ਿੰਦਗੀ ਦਾ, ਮੌਤ ਆਪਣੀ ਆਪ ਸਹੇੜਦੇ ਰਹੇ। ਉਹ ਸਾਨੂੰ ਕਿਸੇ ਨਾ ਦੱਸੀ ਸਵਾਹ ਮੱਲਣੀ, ਜੱਸੇ ਲਹੂ ਵਿੱਚ ਅਸੀਂ ਲਵੇੜਦੇ ਰਹੇ। ਜੋਸ਼ ਅਸੀਂ ਦਸ਼ਮੇਸ਼ ਤੋਂ ਲਿਆ ਐਸਾ, ਜਾਣ ਬੁੱਝ ਕੇ ਸੱਪਾਂ ਨੂੰ ਛੇੜਦੇ ਰਹੇ। ਉਹ ਸਾਡਾ ਮੂੰਹ ਮੁਹਾਦਰਾ ਵੱਖਰਾ ਏ, ਸਾਡਾ ਰੂਪ ਵੱਖਰਾ, ਸਾਡਾ ਰੰਗ ਵੱਖਰਾ, ਕਿਸੇ ਕੌਮ ਦੇ ਨਾਲ ਨਹੀਂ ਮੇਲ ਖਾਂਦਾ, ਤੁਰਿਆ ਆਉਂਦਾ ਏ ਸਾਰਾ ਪ੍ਰਸੰਗ ਵੱਖਰਾ। ਉਹ ਸਾਡੀ ਮੌਤ ਜਹਾਨ ਤੋਂ ਵੱਖਰੀ ਏ, ਸਾਡਾ ਜ਼ਿੰਦਗੀ ਜਿਉਣ ਦਾ ਢੰਗ ਵੱਖਰਾ। ਸਾਡੀ ਆਤਮਾ ਦੇ ਲੱਛਣ ਵੱਖਰੇ ਨੇ, ਸਾਡਾ ਜ਼ਿੰਦਗੀ ਜਿਉਣ ਦਾ ਢੰਗ ਵੱਖਰਾ। ਅਸੀਂ ਮੌਤ ਮੁਟਿਆਰ ਦੇ ਘਰ ਜਾ ਕੇ ਰਹੇ ਖੇਡਦੇ ਕੌਰ ਕਬੱਡੀਆਂ ਨੂੰ। ਅਸੀਂ ਉਹ ਹਾਂ ਜਿਨ੍ਹਾਂ ਦੇ ਸੀਨਿਆਂ ਨੇ ਰੋਕ ਛੱਡਿਆ ਚਲਦੀਆਂ ਗੱਡੀਆਂ ਨੂੰ। ਸਦਾ ਸਾਡੇ ਨਸੀਬਾਂ ਚੋਂ ਜਿੱਤ ਹੁੰਦੀ, ਕਦੇ ਕਿਸੇ ਨਾ ਦਿੱਤੀ ਨਾ ਹਾਰ ਸਾਨੂੰ। ਸਿਰ ਤਲੀ ਤੇ ਧਰ ਕੇ ਤੁਰੇ ਜਾਈਏ, ਦੁਨੀਆ ਆਖਦੀ ਸਦਾ ਸਰਦਾਰ ਸਾਨੂੰ। ਉਹ ਛੋਟੀ ਉਮਰ ਦੇ ਵਿੱਚ ਹੀ ਮੋਢਿਆਂ ਤੇ ਚੁੱਕ ਲਿਆ ਮੁਸੀਬਤਾਂ ਵੱਡੀਆਂ ਨੂੰ। ਕਰਨ ਵਾਸਤੇ ਕੌਮ ਦੀ ਨੀਂਹ ਪੱਕੀ, ਪਾਇਆ ਰੋੜੀ ਦੀ ਥਾਂ ਤੇ ਹੱਡੀਆਂ ਨੂੰ। ਉਹ ਅਸੀਂ ਅਣਖ ਨੂੰ ਜਿਉਂਦਾ ਰੱਖਣਾ ਏ, ਸਭ ਕੁਝ ਆਪਣਾ ਹਾਜ਼ਰ ਕਰ ਦਿਆਂਗੇ। ਲੋੜ ਪਈ ਤਾਂ ਸਿਰਾਂ ਦੇ ਨਾਲ ਮੁੜ ਕੇ ਝੋਲੀ ਧਰਮ ਤੇ ਕੌਮ ਲਈ ਭਰ ਦਿਆਂਗੇ, ਝੋਲੀ ਧਰਮ ਤੇ ਕੌਮ ਲਈ ਭਰ ਦਿਆਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।